ਜੇ ਕਿਸੇ ਨੂੰ ਸ਼ੱਕ ਪੈਂਦਾ ਹੈ ਕਿ ਵੀ ਉਹਨਾਂ ਨੂੰ ਸਨੇਕ ਬਾਈਟ ਹੋ ਗਈ ਹੈ, ਤੇ ਤੁਰੰਤ 108 ਐਂਬੂਲੈਂਸ ਬੁਲਾਉਣ ਔਰ ਜਿਹੜੀ ਵੀ ਨੇੜੇ ਦੀ ਹੈਲਥ ਫੈਸਿਲਿਟੀ ਹੈ, ਉੱਥੇ ਜਾਣ। ਕਿ ਆਪਣੇ ਬੂਟਸ ਵਗੈਰਾ, ਜਿਹੜੇ ਉੱਚੇ ਬੂਟਸ ਹੈ, ਉਹ ਪਾ ਕੇ ਜਾਣ ਔਰ ਖਾਸ ਤੌਰ ਤੇ ਖੇਤਾਂ ਤੇ ਜਿਹੜੇ ਵਾਟਰ ਇਕੱਠਾ ਹੋਇਆ ਹੋਇਆ ਜਾਂ ਸੋਟੀ ਦਾ ਇਸਤੇਮਾਲ ਕਰਨ। ਜਿਵੇਂ ਕਿ ਇਹ ਹੁੰਦਾ ਹੈ ਕਿ ਲੋਕ ਉੱਥੇ ਆਈਸ ਜਾਂ ਪਾਣੀ ਜਾਂ ਕੁਝ ਹੋਰ ਲਗਾ ਦਿੰਦੇ ਹੈ, ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈ। ਜਿੱਥੇ ਬਾਈਟ ਹੋਈ ਹੈ, ਉਹ ਜਿਹੜਾ ਪਾਰਟ ਹੈ, ਬਸ ਇਹ ਇਨਸ਼ੋਰ ਕਰਨਾ ਕਿ ਉਹ ਹਾਰਟ ਲੈਵਲ ਤੋਂ ਥੱਲੇ ਰਹਿੰਦਾ ਹੈ ਔਰ ਉੱਥੇ ਵੀ ਆਪਾਂ ਕੁਝ ਵੀ ਕੁਝ ਟਾਈਟ ਚੀਜ਼ ਜਾਂ ਕੁਝ ਉਹਨੂੰ ਬੰਨ੍ਹਣਾ ਨਹੀਂ ਹੈ। ਇੱਕ ਲੂਜ਼ ਜਾਂ ਉੱਥੇ ਬੈਂਡੇਜ ਆਪਾਂ ਬੰਨ੍ਹ ਸਕਦੇ ਹਾਂ। ਉਹਨੂੰ ਵੂੰਡ ਨੂੰ ਕਿਤੇ ਕੋਈ ਸਕੁਈਜ਼ ਨਾ ਕਰਨ, ਉਹਨੂੰ ਕੱਟ ਨਾ ਕਰਨ। 104 ਜਿਹੜਾ ਸਾਡਾ ਸਟੇਟ ਦਾ ਹੈਲਪਲਾਈਨ ਨੰਬਰ ਹੈ, ਉਸ ਤੇ ਵੀ ਕਾਲ ਕਰ ਸਕਦੇ ਹੋ। ਔਰ ਕੋਈ ਜਿਵੇਂ ਕਈ ਵਾਰੀ ਅਲਕੋਹਲ, ਕੋਈ ਕਾਫੀ, ਇਹੋ ਜਿਹੇ ਆਪਣੀ ਹੁੰਦੀ ਹੈ ਬਿਲੀਫਸ ਕਿ ਆਪਾਂ ਇਹ ਲਗਾ ਦਿੰਦੇ ਹਾਂ, ਉੱਥੇ ਕੁਝ ਵੀ ਨਹੀਂ ਲਗਾਉਣਾ ਹੈ।
ਮੈਮ, ਕਹਿੰਦੇ ਪਈਆਂ ਲੁਧਿਆਣਾ ਵਿੱਚ ਕਾਫੀ ਜਿਹੜੇ ਨੇ ਸੱਪਾਂ ਦੇ ਕੱਟਣ ਦੇ ਮਾਮਲੇ ਵੀ ਸਾਹਮਣੇ ਆਏ ਨੇ। ਕਿੰਨੇ ਕੁ ਮਾਮਲੇ ਜਿਹੜੇ ਨੇ ਹੁਣ ਤੱਕ ਸਾਹਮਣੇ ਆਏ ਨੇ ਤੇ ਕਿੰਨੇ ਕੁ ਜਿਹੜੇ ਨੇ ਹਾਲਾਤ ਜਿਹੜੇ ਨੇ ਠੀਕ ਹੋਏ ਨੇ ਇਲਾਜ ਦਾ?
ਜਿਹੜੇ ਕਿ ਸਾਡੇ ਕੋਲ ਡਾਟਾ ਹੈਗਾ, ਇਸ ਸਾਲ 15/9 ਤੱਕ ਸਾਡੇ ਹੁਣ, ਮਤਲਬ ਹੁਣ ਇਸ ਮਹੀਨੇ ਦਾ ਡਾਟਾ 32 ਕੇਸਿਸ ਆਏ ਹੈ, ਇਹ ਸਾਰੇ ਲੁਧਿਆਣੇ 'ਚ, ਤੇ ਡੈਥ ਤੇ ਕੋਈ ਰਿਪੋਰਟਡ ਨਹੀਂ ਹੈਗੀ ਹੈ। ਤੇ ਸਾਡੀ ਇਹ ਵੀ ਦੱਸਣਾ ਚਾਹੂੰਗੀ ਕਿ ਸਾਡੀ ਸਾਰੀ ਫੈਸਿਲਿਟੀਜ਼ 'ਚ ਐਂਟੀ ਸਨੇਕ ਵੈਨਮ ਜਿਹੜਾ ਹੈ ਸਾਡਾ ਅਵੇਲੇਬਲ ਹੈ। ਤੇ ਜੇ ਕਿਤੇ ਕੋਈ ਵਾਟਰ ਲੌਗਿੰਗ ਹੁੰਦੀ ਹੈ ਜਾਂ ਕੁਝ ਹੁੰਦੀ ਹੈ, ਲੋਕੀ ਥੋੜਾ ਜਿਹਾ ਆਪਣਾ ਖਿਆਲ ਰੱਖਣ ਕਿ ਆਪਣੇ ਬੂਟਸ ਵਗੈਰਾ, ਜਿਹੜੇ ਉੱਚੇ ਬੂਟਸ ਹੈ, ਉਹ ਪਾ ਕੇ ਜਾਣ ਔਰ ਖਾਸ ਤੌਰ ਤੇ ਖੇਤਾਂ ਤੇ ਜਿਹੜੇ ਵਾਟਰ ਇਕੱਠਾ ਹੋਇਆ ਹੋਇਆ ਜਾਂ ਸੋਟੀ ਦਾ ਇਸਤੇਮਾਲ ਕਰਨ। ਜੇ ਕਿਸੇ ਨੂੰ ਸ਼ੱਕ ਪੈਂਦਾ ਹੈ ਕਿ ਵੀ ਉਹਨਾਂ ਨੂੰ ਸਨੇਕ ਬਾਈਟ ਹੋ ਗਈ ਹੈ, ਤੇ ਤੁਰੰਤ 108 ਐਂਬੂਲੈਂਸ ਬੁਲਾਉਣ ਔਰ ਜਿਹੜੀ ਵੀ ਨੇੜੇ ਦੀ ਹੈਲਥ ਫੈਸਿਲਿਟੀ ਹੈ, ਉੱਥੇ ਜਾਣ। 104 ਜਿਹੜਾ ਸਾਡਾ ਸਟੇਟ ਦਾ ਹੈਲਪਲਾਈਨ ਨੰਬਰ ਹੈ, ਉਸ ਤੇ ਵੀ ਕਾਲ ਕਰ ਸਕਦੇ ਹੋ।
ਮੈਮ, ਕਿਹੜੇ ਕਿਹੜੇ ਹਸਪਤਾਲਾਂ ਦੇ ਵਿੱਚ ਜਿਹੜੀ ਆ ਫ੍ਰੀ ਸਰਵਿਸ ਜਿਹੜੀ ਆ ਉਪਲਬਧ ਕਰਵਾਈ ਜਾ ਰਹੀ ਹੈ?
ਸਨੇਕ ਬਾਈਟ ਦੇ ਦੇਖੋ, ਸਾਡੇ ਜਿਹੜੇ ਹੈਗੇ ਹੈ, ਸਾਡੇ ਡੀਐਚ ਡਿਸਟ੍ਰਿਕਟ ਹਸਪੀਟਲ, ਚਾਰੋਂ ਐਸਡੀਐਚ ਸਮਰਾਲਾ, ਖੰਨਾ, ਜਗਰਾਉਂ, ਰਾਏਕੋਟ ਔਰ ਸਾਡੀ ਸਾਰੀ ਸੀਐਚਸੀ 'ਚ ਉਪਲਬਧ ਹੈ।
ਲੁਧਿਆਣੇ ਕਿੰਨੇ ਕੇਸ ਆਏ ਸੀ? ਕੀ ਸਾਰੇ ਠੀਕ ਨੇ ਜਾਂ ਕਿਸੇ?
ਨਹੀਂ, ਠੀਕ ਹੈਗੇ ਆ, ਹਾਲੇ ਤੱਕ ਕੋਈ ਇਹੋ ਜਿਹੀ ਨਹੀਂ ਰਿਪੋਰਟ ਹੋਈ ਹੈ। 32 ਕੇਸਿਸ ਆਏ ਹੈ ਇਸ।
32 ਕੇਸ।
ਹਾਂਜੀ।
ਐਕਸੀਡੈਂਟ ਹੋ ਜਾਂਦਾ, ਕਿਸੇ ਨੂੰ ਸੱਪ ਕੱਟ ਲੈਂਦਾ ਤਾਂ ਕਿਸ ਤਰ੍ਹਾਂ ਦੀ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ? ਕਿੰਨੇ ਸਮੇਂ ਦੇ ਵਿੱਚ ਜਿਹੜਾ ਇਲਾਜ ਜਿਹੜਾ ਮਿਲਣਾ ਜ਼ਰੂਰੀ ਹੈ?
ਦੇਖੋ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜੇ ਕਿਸੇ ਨੂੰ ਕੋਈ ਸਨੇਕ ਬਾਈਟ ਹੋ ਜਾਂਦੀ ਹੈ ਤੇ ਸਭ ਤੋਂ ਪਹਿਲੇ ਹੈ ਕਿ ਕੋਈ ਪੈਨਿਕ ਨਹੀਂ ਕ੍ਰੀਏਟ ਕਰਨਾ, ਪੇਸ਼ੈਂਟ ਬਿਲਕੁਲ ਕਾਮ ਰਹੇ ਔਰ ਪੇਸ਼ੈਂਟ ਨੂੰ ਲਿਟਾ ਦਿਓ ਔਰ ਜਿਹੜਾ ਕਿ ਜਿੱਥੇ ਬਾਈਟ ਹੋਈ ਹੈ, ਉਹ ਜਿਹੜਾ ਪਾਰਟ ਹੈ, ਬਸ ਇਹ ਇਨਸ਼ੋਰ ਕਰਨਾ ਕਿ ਉਹ ਹਾਰਟ ਲੈਵਲ ਤੋਂ ਥੱਲੇ ਰਹਿੰਦਾ ਹੈ ਔਰ ਉੱਥੇ ਵੀ ਆਪਾਂ ਕੁਝ ਵੀ ਕੁਝ ਟਾਈਟ ਚੀਜ਼ ਜਾਂ ਕੁਝ ਉਹਨੂੰ ਬੰਨ੍ਹਣਾ ਨਹੀਂ ਹੈ। ਇੱਕ ਲੂਜ਼ ਜਾਂ ਉੱਥੇ ਬੈਂਡੇਜ ਆਪਾਂ ਬੰਨ੍ਹ ਸਕਦੇ ਹਾਂ ਔਰ ਪੇਸ਼ੈਂਟ ਨੂੰ ਜਿਹੜਾ ਵੀ ਨੀਅਰੈਸਟ ਹਸਪੀਟਲ ਹੈ, ਉੱਥੇ ਫਟਾਫਟ ਲੈ ਜਾਣ। 108 ਸਾਡੀ ਐਂਬੂਲੈਂਸ ਦਾ ਨੰਬਰ ਹੈ, ਜਾਂ ਇਸ ਤੇ ਕਾਲ ਕਰ ਦੇਣ ਜਾਂ 104 ਜਿਹੜਾ ਸਾਡਾ ਸਟੇਟ ਦਾ ਹੈਲਪਲਾਈਨ ਨੰਬਰ ਹੈ, ਇਸ ਤੇ ਕਾਲ ਕਰਕੇ ਜਿਹੜੀ ਵੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਉੱਥੇ ਪੇਸ਼ੈਂਟ ਨੂੰ ਲੈ ਜਾਣ, ਠੀਕ ਹੈ। ਔਰ ਜੇ ਪਤਾ ਚੱਲਦਾ ਹੈ ਕਿ ਕਿਹੜੇ ਸਨੇਕ ਨੇ ਕੱਟਿਆ ਹੈ, ਜੇ ਆਪਾਂ ਉਹਦੇ ਬਾਰੇ ਕੁਝ ਆਪਾਂ ਨੂੰ ਇਨਫੋਰਮੇਸ਼ਨ ਜਾਂ ਉਹਦਾ ਕਲਰ ਜਾਂ ਉਹਦੀ ਟਾਈਪ ਦਾ ਪਤਾ ਚੱਲ ਜਾਂਦਾ ਹੈ ਤੇ ਉਹ ਨੋਟ ਕਰ ਲੈਣ, ਕਿਉਂਕਿ ਉਹਦੇ ਟਰੀਟਮੈਂਟ 'ਚ ਬਹੁਤ ਇਹਦਾ ਐਡਵਾਂਟੇਜ ਹੁੰਦਾ ਹੈ। ਇਹ ਹੈ ਕਿ ਇੱਥੇ ਇਹ ਵੀ ਮੈਂ ਦੱਸਣਾ ਚਾਹੂੰਗੀ ਕਿ ਵੀ ਉਹਨੂੰ ਵੂੰਡ ਨੂੰ ਕਿਤੇ ਕੋਈ ਸਕੁਈਜ਼ ਨਾ ਕਰਨ, ਉਹਨੂੰ ਕੱਟ ਨਾ ਕਰਨ ਔਰ ਕੋਈ ਵੀ ਚੀਜ਼ ਉਸ 'ਤੇ ਅਪਲਾਈ ਨਹੀਂ ਕਰਨੀ। ਜਿਵੇਂ ਕਿ ਇਹ ਹੁੰਦਾ ਹੈ ਕਿ ਲੋਕ ਉੱਥੇ ਆਈਸ ਜਾਂ ਪਾਣੀ ਜਾਂ ਕੁਝ ਹੋਰ ਲਗਾ ਦਿੰਦੇ ਹੈ, ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈ। ਕੁਝ ਵੀ ਉਹਨੂੰ ਆਪਾਂ ਟਾਈਟਲੀ ਨਹੀਂ ਉੱਥੇ ਕੁਝ ਵੀ ਉਹਨੂੰ ਬੰਨ੍ਹਣਾ, ਕੋਈ ਕੱਪੜਾ ਜਾਂ ਕੋਈ ਬੈਂਡੇਜ ਵਗੈਰਾ। ਔਰ ਕੋਈ ਜਿਵੇਂ ਕਈ ਵਾਰੀ ਅਲਕੋਹਲ, ਕੋਈ ਕੌਫੀ, ਇਹੋ ਜਿਹੇ ਆਪਣੀ ਹੁੰਦੀ ਹੈ ਬਿਲੀਫਸ ਕਿ ਆਪਾਂ ਇਹ ਲਗਾ ਦਿੰਦੇ ਹਾਂ, ਉੱਥੇ ਕੁਝ ਵੀ ਨਹੀਂ ਲਗਾਉਣਾ ਹੈ, ਬਸ ਇੱਕ ਲੂਜ਼ ਬੈਂਡੇਜ ਬੰਨ੍ਹਣੀ ਹੈ ਔਰ ਇਹ ਇੰਸ਼ੋਰ ਕਰਨਾ ਹੈ ਕਿ ਉਹ ਪਾਰਟ ਆਪਣੇ ਹਾਰਟ ਦੇ ਲੈਵਲ ਤੋਂ ਥੱਲੇ ਹੈ, ਪੈਨਿਕ ਨਹੀਂ ਕਰਨਾ ਔਰ ਨੀਅਰੈਸਟ ਹੈਲਥ ਫੈਸਿਲਿਟੀ ਤੇ ਉਹਨਾਂ ਨੂੰ ਲੈ ਜਾਣਾ।
ਮੈਮ, ਜਿਹੜੇ ਇੰਜੈਕਸ਼ਨ ਨੇ ਉਹ ਬਿਲਕੁਲ ਫ੍ਰੀ ਨੇ ਜਾਂ ਕੋਈ ਉਹਨਾਂ ਦਾ?
ਹਾਂਜੀ, ਬਿਲਕੁਲ, ਜੇ ਸਾਡੇ ਐਂਟੀ ਸਨੇਕ ਵੈਨਮ ਬਿਲਕੁਲ ਫ੍ਰੀ ਆਫ ਕਾਸਟ ਹੈ ਔਰ ਜਿਹੜੇ ਆਪਣੇ ਐਂਟੀ ਰੇਬੀਜ਼ ਵੈਕਸੀਨ ਹੁੰਦੇ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਹੈ। ਔਰ ਐਂਟੀ ਰੇਬੀਜ਼ ਵੈਕਸੀਨ ਤੇ ਸਭ ਨੂੰ ਦੱਸਣਾ ਚਾਹਾਂਗੇ ਕਿ ਸਾਡੇ ਕੋਲ 94 ਆਮ ਆਦਮੀ ਕਲੀਨਿਕਸ ਹੈ, ਉੱਥੇ ਵੀ ਅਵੇਲੇਬਲ ਹੈ। ਸਾਡੀ ਸਾਰੀ CHC 'ਚ ਅਵੇਲੇਬਲ ਹੈ, ਸਾਡੇ ਜਿਹੜੇ ਚਾਰ SDH ਹੈ ਉੱਥੇ ਅਵੇਲੇਬਲ ਹੈ, ਡਿਸਟ੍ਰਿਕਟ ਹਸਪੀਟਲ ਲੁਧਿਆਣਾ ਫੀਲਡਗੰਜ 'ਚ ਅਵੇਲੇਬਲ ਹੈ।